ਕੀ ਇਹ ਸੰਭਵ ਹੈ ਕਿ ਕਿਸਾਨਾਂ ਦੀ ਜਿਹੜਾ ਕਰਜ਼ਾ ਉਹ ਮਾਫ ਹੋ ਸਕਦਾ?
ਸੌ ਪਰਸੈਂਟ ਸੰਭਵ ਹੈ। ਸਰਕਾਰ ਦੀਆਂ ਆਪਦੀਆਂ ਰਿਪੋਰਟਾਂ ਕਹਿੰਦੀਆਂ ਵੀ ਕਿਸਾਨਾਂ ਨੂੰ ਕਦੀ ਲਾਗਤ ਖਰਚਿਆਂ ਅਨੁਸਾਰ ਫਸਲ ਦਾ ਭਾਅ ਨਹੀਂ ਮਿਲਿਆ ਹੈਗਾ, ਇਸ ਕਰਕੇ ਕਿਸਾਨਾਂ ਦੇ ਸਿਰ ਕਰਜ਼ਾ ਚੜਿਆ ਹੈਗਾ।
ਜੀ ਜੀ ਜੀ
ਤੇ ਮੋਦੀ ਸਰਕਾਰ ਨੇ ਪਿਛਲੇ ਅੱਠਾਂ ਸਾਲਾਂ ਵਿੱਚ ਚੌਦਾਂ ਲੱਖ ਕਰੋੜ ਰੁਪਇਆ ਕਾਰਪੋਰੇਟ ਦਾ ਮਾਫ ਕਰਤਾ, ਹੁਣ ਤਿੰਨ ਪੁਆਇੰਟ ਪੰਤਾਲੀ ਲੱਖ ਕਰੋੜ ਰੁਪਇਆ ਮਾਫ ਕਰਨ ਦੀ ਤਿਆਰੀ ਹੈ, ਤੇ ਸਾਡਾ ਕਰਜ਼ਾ ਕਿਉਂ ਨਹੀਂ ਮਾਫ ਹੁੰਦਾ?
ਜੀ
ਸੰਭਵ ਹੈ।
ਅਠਵੰਜਾ ਸਾਲ ਤੋਂ ਜਿਹੜੇ ਜ਼ਿਆਦਾ ਉਮਰ ਦੇ ਕਿਸਾਨ ਨੇ, ਉਹਨਾਂ ਨੂੰ ਦਸ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਜਾਵੇ, ਇਹ ਮੰਗ ਕਿਉਂ?
ਇਹ ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਵਿੱਚ ਸੀ ਵੀ ਕੁਸ਼ਲ ਕਾਮਾ ਮੰਨਿਆ ਜਾਏ ਕਿਸਾਨ ਨੂੰ।
ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਉਹਨੂੰ ਇਫੈਕਟ ਕਰਨ ਲਈ ਕਿਸਾਨ ਰੈਲੀਆਂ ਕਰ ਰਹੇ।
ਸਵਾ ਦੇਖੋ, ਕਿਸਾਨਾਂ ਨੇ ਕਿਹੜੀ ਵੀ ਇਲੈਕਸ਼ਨ ਲੜਨੀ ਆ, ਠੀਕ ਹੈ।
ਜੀ
ਕਿਸਾਨ ਤਾਂ ਕਹਿੰਦੇ ਵੀ ਇਸ ਵੇਲੇ ਇਹਨਾਂ ਨੇ ਝੂਠੇ ਵਾਅਦੇ ਕਰਨੇ ਆ, ਅਸੀਂ ਇਹਨੂੰ ਪਹਿਲੇ ਕੀਤੇ ਵਾਅਦੇ ਯਾਦ ਕਰਾਈ ਵੀ ਪੂਰੇ ਕੀਤੇ ਜਾਣ।
ਇੱਕ ਮੰਗ ਤੁਸੀਂ ਲਿਖੀ ਆ ਕਿ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਪਰ ਦੂਜੇ ਪਾਸੇ ਸਾਡੇ ਕੋਲ ਸਿੱਖ ਆਗੂ ਉਹਨਾਂ ਨੂੰ ਸਰੋਪੇ ਦੇ ਰਹੇ ਨੇ।
ਮੈਨੂੰ ਲੱਗਦਾ ਇਹ ਨਿੰਦਣੀय ਘਟਨਾ ਵਾ। ਅਸੀਂ ਪੂਰੇ ਸਿੱਖ ਪੰਥ ਨੂੰ, ਸਿੰਘ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਅਜਿਹੇ ਜਿਹੜੇ ਆ ਜਿਹੜੇ ਕਾਤਲ ਨੇ ਕਿਸਾਨਾਂ ਦਾ, ਉਹਦੇ ਕਿਸੇ ਵੀ ਗੁਰੂ ਘਰ ਤੋਂ ਸਨਮਾਨ ਨਹੀਂ ਹੋਣਾ ਚਾਹੀਦਾ।
ਜੀ ਜੀ ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Central Punjab TV. ਇਸ ਵਕਤ ਅਸੀਂ ਮੌਜੂਦ ਹਾਂ ਜੰਡਿਆਲਾ ਗੁਰੂ ਦੀ ਦਾਣਾ ਮੰਡੀ 'ਚ, ਜਿੱਥੇ ਕਿਸਾਨਾਂ ਵੱਲੋਂ ਵੱਡੀ ਰੈਲੀ ਕੀਤੀ ਜਾ ਰਹੀ ਹੈ। ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਇਸ ਮਹਾਰੈਲੀ 'ਚ ਹਿੱਸਾ ਲੈਣ ਜਾ ਰਹੀਆਂ ਨੇ। ਕੁਝ ਹੀ ਸਮੇਂ 'ਚ ਇਹ ਰੈਲੀ ਸ਼ੁਰੂ ਹੋਣ ਜਾ ਰਹੀ ਹੈ। ਤੁਹਾਨੂੰ ਰੈਲੀ ਤੋਂ ਪਹਿਲਾਂ ਕੁਝ ਤਸਵੀਰਾਂ ਦਿਖਾਉਂਦੇ ਹਾਂ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਵੱਲੋਂ ਵੱਡੀ ਸਟੇਜ ਜੋ ਲਗਾਈ ਗਈ ਹੈ, ਜਿਸ ਦੇ ਪਿੱਛੇ ਇੱਕ ਵੱਡਾ ਪੋਸਟਰ ਲਾਇਆ ਗਿਆ ਤੇ ਉਸ ਦੇ ਪੋਸਟਰ ਦੇ ਉੱਪਰ ਕਿਸਾਨਾਂ ਦੀਆਂ ਮੁੱਖ ਸੱਤ ਮੰਗਾਂ ਲਿਖੀਆਂ ਗਈਆਂ ਨੇ। ਇਸ ਤੋਂ ਇਲਾਵਾ ਜੇ ਤੁਸੀਂ ਸੱਜੇ ਤੇ ਖੱਬੇ ਨਜ਼ਰ ਮਾਰੋ ਤਾਂ ਕਿਸਾਨਾਂ ਵੱਲੋਂ ਵੱਡਾ ਪੰਡਾਲ ਸਜਾਇਆ ਗਿਆ ਹੈ, ਟਾਟ ਤੇ ਮੈਟ ਵਗੈਰਾ ਵਿਛਾਏ ਗਏ ਨੇ। ਵੱਡਾ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਕਿਸਾਨ ਕਿਸਾਨਾਂ ਲਈ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ। ਬਕਾਇਦਾ ਬੀਬੀਆਂ ਲਈ ਤੇ ਵੀਰਾਂ ਲਈ ਅਲੱਗ-ਅਲੱਗ ਬੈਠਣ ਦਾ ਜੋ ਇੰਤਜ਼ਾਮ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ 'ਚ ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਮਹਾਰੈਲੀ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਸੱਤ ਮੁੱਖ ਮੰਗਾਂ ਰੱਖੀਆਂ ਗਈਆਂ ਨੇ, ਜਿਨ੍ਹਾਂ ਦਾ ਪਿੱਛੇ ਪੋਸਟਰ ਵੀ ਲਾਇਆ ਗਿਆ। ਕੀ ਨੇ ਉਹ ਮੰਗਾਂ ਅਤੇ ਕਿਉਂ ਇਹ ਰੈਲੀ ਰੱਖੀ ਗਈ ਹੈ, ਇਸ ਬਾਰੇ ਆਪਾਂ ਜ਼ਿਆਦਾ ਜਾਣਕਾਰੀ ਲਈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨਾਲ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਨੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ। ਪੰਧੇਰ ਸਾਹਿਬ, ਪਿੱਛੇ ਸੱਤ ਮੰਗਾਂ ਲਿਖੀਆਂ ਹੋਈਆਂ ਤੁਹਾਡੀ ਮੰਗ, ਆਪਾਂ ਇੱਕ ਇੱਕ ਕਰਕੇ ਦੋ ਚਾਰ ਮੰਗਾਂ ਤੇ ਗੱਲ ਕਰਾਂਗੇ। ਪਹਿਲੀ ਹੈ ਐਮਐਸਪੀ ਕਾਨੂੰਨ। ਸਰਕਾਰ ਤਾਂ ਕਹਿੰਦੀ ਅਸੀਂ ਤੇਈ ਮੰਗ ਤੇਈ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ।
ਦੇਖੋ, ਐਮਐਸਪੀ ਦੇਣ ਨਾਲ ਕੁਛ ਨਹੀਂ ਬਣਦਾ।
ਜੀ
ਖਰੀਦਦੇ ਤਾਂ ਇਕੱਲੇ ਪੰਜਾਬ 'ਚ ਕਣਕ ਝੋਨਾ ਹੀ ਆ।
ਜੀ
ਜਿੰਨਾ ਫਸਲਾਂ ਤੇ ਐਮਐਸਪੀ ਸਰਕਾਰ ਦਿੰਦੀ ਆ, ਅਸਲ ਵਿੱਚ ਉਹਨੂੰ ਖਰੀ ਮੰਡੀ ਵਿੱਚ ਖਰੀਦਣ ਦਾ ਕਾਨੂੰਨ ਬਣਾਉਣਾ ਵਾ।
ਜੀ
ਜਿੱਦਾਂ ਮੂੰਗੀ ਦਾ ਫਸਲ ਤੈਅ ਹੁੰਦਾ, ਉਹ ਉਹ ਤਾਂ ਪਚਾਸੀ ਸੌ ਆ, ਵਿਕਦੀ ਤੁਹਾਡੀ ਮੰਡੀ 'ਚ ਪੈਂਤੀ ਸੌ ਆ, ਉਹਦਾ ਬੈਨੀਫਿਟ ਕੀ ਹੈਗਾ?
ਜੀ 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 ਜੀ
ਤੋ ਇਸ ਕਰਕੇ ਸਾਡਾ ਹੈਗਾ ਵੀ ਸਾਰੀਆਂ ਫਸਲਾਂ ਦੀ ਐਮਐਸਪੀ ਤੈਅ ਹੋਵੇ, ਘੱਟੋ ਘੱਟ ਸਪੋਰਟ ਪ੍ਰਾਈਸ ਤੈਅ ਹੋਵੇ, ਉਹਦੀ ਮੰਡੀ ਵਿੱਚ ਖਰੀਦ ਦੀ ਗਰੰਟੀ ਹੋਵੇ।
ਜੀ ਜੀ
ਸਰਕਾਰ ਦਾ ਇਹ ਦਾਅਵਾ ਬਿਲਕੁਲ ਗਲਤ ਹੈਗਾ ਵਾ।
ਜੀ ਤੇ ਦੂਜੀ ਤੁਹਾਡੀ ਮੰਗ ਆ ਕਿ ਕਿਸਾਨ ਮਜ਼ਦੂਰਾਂ ਦਾ ਸੰਪੂਰਨ ਕਰਜ਼ਾ ਮਾਫ ਹੋਵੇ। ਕਰਜ਼ਾ ਮਾਫੀ ਦੀ ਮੰਗ ਲੰਮੇ ਸਮੇਂ ਤੋਂ ਚੱਲੀ ਆ ਰਹੀ ਆ। ਆਪਾਂ ਦੇਖਦੇ ਹਾਂ ਕਿ ਬੜੇ ਸਾਰੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਕਿਹਾ ਜਾਂਦਾ ਕਿ ਕਿਸਾਨ ਕਰਜ਼ਾ ਸੀ ਉਹਦੇ ਤੇ ਖੁਦਕੁਸ਼ੀ ਕਰ ਲਈ। ਕੀ ਇਹ ਸੰਭਵ ਹੈ ਕਿ ਕਿਸਾਨਾਂ ਦੀ ਜਿਹੜਾ ਕਰਜ਼ਾ ਉਹ ਮਾਫ ਹੋ ਸਕਦਾ?
ਸੌ ਪਰਸੈਂਟ ਸੰਭਵ ਹੈ। ਸਰਕਾਰ ਦੀਆਂ ਆਪਦੀਆਂ ਰਿਪੋਰਟਾਂ ਕਹਿੰਦੀਆਂ ਵੀ ਕਿਸਾਨਾਂ ਨੂੰ ਕਦੀ ਲਾਗਤ ਖਰਚਿਆਂ ਅਨੁਸਾਰ ਫਸਲ ਦਾ ਭਾਅ ਨਹੀਂ ਮਿਲਿਆ ਹੈਗਾ, ਇਸ ਕਰਕੇ ਕਿਸਾਨਾਂ ਦੇ ਸਿਰ ਕਰਜ਼ਾ ਚੜਿਆ ਹੈਗਾ ਤੇ ਲੱਖਾਂ ਕਰੋੜ ਰੁਪਈਆ ਸਾਡਾ ਸਰਕਾਰ ਵੱਲ ਬਕਾਇਆ ਪਿਆ, ਕਿਉਂਕਿ ਸਾਨੂੰ ਕਦੀ ਅਸਲ ਰੇਟ ਮਿਲੇ ਨਹੀਂ।
ਜੀ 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 ਜੀ
ਦੂਜੇ ਬੰਨੇ ਸਾਡਾ ਬਾਰਾਂ ਲੱਖ ਕਰੋੜ ਰੁਪਈਆ ਦੇਸ਼ ਵਿੱਚ ਹੈਗਾ ਵਾ ਕਰਜ਼ਾ, ਤੇ ਮੋਦੀ ਸਰਕਾਰ ਨੇ ਪਿਛਲੇ ਅੱਠਾਂ ਸਾਲਾਂ ਵਿੱਚ ਚੌਦਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਕਰਤਾ, ਹੁਣ ਤਿੰਨ ਪੁਆਇੰਟ ਪੰਤਾਲੀ ਲੱਖ ਕਰੋੜ ਰੁਪਈਆ ਮਾਫ ਕਰਨ ਦੀ ਤਿਆਰੀ ਹੈ, ਤੇ ਸਾਡਾ ਕਰਜ਼ਾ ਕਿਉਂ ਨਹੀਂ ਮਾਫ ਹੁੰਦਾ?
ਜੀ।
ਸੰਭਵ ਹੈ।
ਜਿਹੜੀ ਥੋੜੀ ਤੀਜੀ ਮੰਗ ਆ ਕਿ ਕਿਸਾਨਾਂ ਨੂੰ ਅਠਵੰਜਾ ਸਾਲ ਤੋਂ ਜਿਹੜੇ ਜ਼ਿਆਦਾ ਉਮਰ ਦੇ ਕਿਸਾਨ ਨੇ ਉਹਨਾਂ ਨੂੰ ਦਸ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਜਾਵੇ, ਇਹ ਮੰਗ ਕਿਉਂ?
ਇਹ ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਵਿੱਚ ਵੀ ਕੁਸ਼ਲ ਕਾਮਾ ਮੰਨਿਆ ਜਾਏ ਕਿਸਾਨ ਨੂੰ, ਸਾਰੀ ਉਮਰ ਕਮਾਈ ਕਰ ਦੇਸ਼ ਲਈ ਕਰਦਾ, ਖੱਟਦਾ, ਫਸਲ ਬੀਜਦਾ, ਹਰ ਇੱਕ ਨੂੰ ਮਿਲਦਾ, ਤੇ ਕਿਸਾਨ ਨੂੰ ਵੀ ਉਹਦੀ ਬੁਢਾਪੇ ਦੇ ਵਿੱਚ ਜਾ ਕੇ ਸਹਾਇਤਾ ਦਿੱਤੀ, ਤੇ ਉਹਦੇ ਅਨੁਸਾਰ ਹੀ ਆ ਵੀ ਕਿਸਾਨ ਮਜ਼ਦੂਰ ਨੂੰ ਜਿਹੜਾ ਵਾ, ਖੇਤ ਮਜ਼ਦੂਰ ਨੂੰ ਜਿਹੜਾ ਵਾ, ਕਿਸਾਨ ਨੂੰ ਜਿਹੜਾ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜੀ ਪੈਨਸ਼ਨ ਦਿੱਤੀ ਜਾਵੇ।
ਜੀ ਜੀ
ਉਹਦੇ ਵਿੱਚ ਫਸਲੀ ਬੀਮਾ ਯੋਜਨਾ ਜਿਹੜੀ ਆ ਸਰਕਾਰ ਆਪਦੇ ਪ੍ਰੀਮੀਅਮ ਤੇ ਭਰੇ, ਲਖੀਮਪੁਰ ਕਾਂਡ ਦਾ ਜਿਹੜਾ ਅਜੇ ਮਿਸ਼ਰਾ ਟਹਿਣੀ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ।
ਜੀ ਜੀ।
ਠੀਕ ਆ। ਬਿਜ
ਤੁਸੀਂ, ਮੈਂ ਤੁਹਾਨੂੰ ਇੱਕ ਮਿੰਟ ਰੋਕ ਰਿਹਾ, ਜਿਹੜਾ ਤੁਸੀਂ ਕਹਿ ਰਹੇ ਹੋ ਦਸ ਹਜ਼ਾਰ ਰੁਪਏ ਕਿਸਾਨ ਨੂੰ ਦੇਵੇ, ਜਿਹੜੀ ਹੁਣ ਕਿਸਾਨਾਂ ਦੇ ਖਾਤੇ 'ਚ ਛੇ ਛੇ ਹਜ਼ਾਰ ਰੁਪਇਆ ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਹਰ ਕਿਸਾਨ ਦੇ ਖਾਤੇ 'ਚ ਛੇ ਹਜ਼ਾਰ ਰੁਪਏ ਪਾ ਰਹੇ ਹਾਂ, ਉਹਦਾ ਕੀ?
ਆ ਦੇਖੋ, ਉਹ ਤਾਂ ਜਿਹੜੀ ਪੀਐਮ ਯੋਜਨਾ ਜਿੱਤੀ ਆ, ਦੇਖੋ ਉਹ ਸਾਰਿਆਂ ਨੂੰ ਅੱਵਲ ਤਾਂ ਮਿਲ ਨਹੀਂ ਰਹੀ।
ਜੀ
ਉਹੀ ਅਸੀਂ ਕਹਿੰਦੇ ਇਹਨੂੰ ਕਨਵਰਟ ਕਰ ਸਕਦੇ, ਬਹੁਤ ਥੋੜ੍ਹੀ ਰਾਸ਼ੀ ਆ, ਉਹ ਵੀ ਇਸ ਕਰਕੇ ਰੱਖੀ ਇਲੈਕਸ਼ਨ ਵੇਲੇ, ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਲੋਕਾਂ ਨੂੰ ਦੇ ਕੇ ਖੁਸ਼ ਹੋ ਜਾਓ, ਫਿਰ ਭੁੱਲੇ ਰਹੋ।
ਜੀ ਜੀ ਜੀ।
ਠੀਕ ਆ।
ਤੁਸੀਂ ਇਲੈਕਸ਼ਨ ਕਿਹਾ, ਮੈਨੂੰ ਇਲੈਕਸ਼ਨ ਤੋਂ ਇੱਕ ਹੋਰ ਗੱਲ ਯਾਦ ਆਈ ਕਿ ਹੁਣ ਕਿਹਾ ਜਾ ਰਿਹਾ ਕਿ ਜਿਹੜੀਆਂ ਤੁਸੀਂ ਮਹਾਰੈਲੀਆਂ ਇਹ ਕਰ ਰਹੇ ਹੋ ਇਹ ਇਲੈਕਸ਼ਨਾਂ ਕਰਕੇ ਨੇ, ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਉਹਨੂੰ ਇਫੈਕਟ ਕਰਨ ਲਈ ਕਿਸਾਨ ਰੈਲੀਆਂ ਕਰ ਰਹੇ ਨੇ।
ਦੇਖੋ ਸਵਾ ਦੇਖੋ ਕਿਸਾਨਾਂ ਨੇ ਕਿਹੜੀ ਵੀ ਇਲੈਕਸ਼ਨ ਲੜਨੀ ਆ, ਠੀਕ ਹੈ।
ਜੀ
ਕਿਸਾਨ ਤਾਂ ਕਹਿੰਦੇ ਵੀ ਇਸ ਵੇਲੇ ਇਹਨਾਂ ਨੇ ਝੂਠੇ ਵਾਅਦੇ ਕਰਨੇ ਆ, ਅਸੀਂ ਇਹਨੂੰ ਪਹਿਲੇ ਕੀਤੇ ਵਾਅਦੇ ਯਾਦ ਕਰਾਈ ਵੀ ਪੂਰੇ ਕੀਤੇ ਜਾਣ, ਤੇ ਬਿਲਕੁਲ ਸਹੀ ਕਰ ਰਿਹਾ ਕਿਸਾਨ ਵੀ ਇਸ ਵੇਲੇ ਵਾ ਵੀ ਹਾਕਮਾਂ ਦੀ ਲੋੜ ਆ ਵੋਟਾਂ ਲੈਣਾ, ਔਰ ਹਾਕਮਾਂ ਕੋਲੇ ਜੋ ਮਨਾਇਆ ਜਾ ਸਕਦਾ ਸੀ ਮਨਵਾ ਲਈਏ।
ਜੀ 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 ਜੀ। ਮਤਲਬ ਕਿਸਾਨ ਇਸ ਵਾਰ ਚੋਣਾਂ ਨਹੀਂ ਲੜਨਗੇ ਕਿਉਂਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਤਾਂ ਕਿਸਾਨਾਂ ਨੇ ਲੜੀਆਂ।
ਜਿਹੜੇ ਕਿਸਾਨ ਤੁਹਾਡੇ ਸਾਹਮਣੇ ਖਲੋਤੇ ਪਹਿਲੋਂ ਵੀ ਨਹੀਂ ਕਦੀ ਲੜਦੇ, ਨਾ ਕਦੀ ਕਰਦੇ ਆ। ਚਲੋ ਜਿਹੜੇ ਲੜਦੇ ਉਹਨਾਂ ਨੂੰ ਸਵਾਲ ਹੋ ਸਕਦਾ, ਸਾਡੇ ਵਾਲੇ ਦੋਵੇਂ ਫੋਰਮ ਪਾਰਲੀਮੈਂਟ ਇਲੈਕਸ਼ਨਾਂ ਵਿੱਚ ਹਿੱਸਾ ਨਾ ਲੈਣ ਵਾਲੇ ਨੇ।
ਜੀ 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 ਜੀ। ਥੋੜਾ ਜ਼ਿਆਦਾ ਸਮਾਂ ਲਊਂਗਾ। ਇੱਕ ਇੱਕ ਮੰਗ ਤੁਸੀਂ ਲਿਖੀ ਆ ਕਿ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਪਰ ਦੂਜੇ ਪਾਸੇ ਸਾਡੇ ਕੋਲ ਸਿੱਖ ਆਗੂ ਉਹਨਾਂ ਨੂੰ ਸਰੋਪੇ ਦੇ ਰਹੇ ਨੇ।
ਮੈਨੂੰ ਲੱਗਦਾ ਇਹ ਨਿੰਦਣੀय ਘਟਨਾ ਵਾ। ਅਸੀਂ ਪੂਰੇ ਸਿੱਖ ਪੰਥ ਨੂੰ, ਸਿੰਘ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਅਜਿਹੇ ਜਿਹੜੇ ਆ ਜਿਹੜੇ ਕਾਤਲ ਨੇ ਕਿਸਾਨਾਂ ਦਾ, ਉਹਦੇ ਕਿਸੇ ਵੀ ਗੁਰੂ ਘਰ ਤੋਂ ਸਨਮਾਨ ਨਹੀਂ ਹੋਣਾ ਚਾਹੀਦਾ।
ਜੀ ਜੀ, ਠੀਕ ਹੈ। ਸੁਣਿਆ ਤਾਂ ਇਹ ਸੀਗੇ ਸਾਡੇ ਨਾਲ ਕਿਸਾਨ ਆਗੂ ਪੰਧੇਰ ਸਾਹਿਬ ਤੇ ਇਹਨਾਂ ਨੇ ਆਪਣੀਆਂ ਮੰਗਾਂ ਵੀ ਦੱਸੀਆਂ, ਇਹਨਾਂ ਉਹਨਾਂ ਦਾ ਹੱਲ ਵੀ ਦੱਸਿਆ। ਇਹ ਦੱਸਦੇ ਨੇ ਕਿ ਕਿਸਾਨਾਂ ਦਾ ਸੰਪੂਰਨ ਕਰਜ਼ਾ ਮਾਫ ਹੋ ਸਕਦਾ ਹੈ, ਕਿਸਾਨਾਂ ਨੂੰ ਪੈਨਸ਼ਨ ਮਿਲ ਸਕਦੀ ਹੈ ਤੇ ਕਿਸ ਤਰ੍ਹਾਂ ਮਿਲ ਸਕਦੀ ਹੈ ਉਹਦਾ ਹੱਲ ਵੀ ਦੱਸਿਆ। ਫਿਲਹਾਲ ਕਿਸਾਨਾਂ ਵੱਲੋਂ ਜੰਡਿਆਲਾ ਗੁਰੂ 'ਚ ਮਹਾਰੈਲੀ ਕੀਤੀ ਜਾ ਰਹੀ ਆ, ਥੋੜੇ ਸਮੇਂ 'ਚ ਸ਼ੁਰੂ ਹੋ ਜਾਏਗੀ। ਦੇਖਦੇ ਹਾਂ ਕਿ ਕਿਸਾਨ ਕਿੰਨੀ ਵੱਡੀ ਗਿਣਤੀ 'ਚ ਪਹੁੰਚਦੇ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਮੀਂਹ ਦੀ ਤਰ੍ਹਾਂ ਕੋਹਰਾ ਵਰਸ ਰਿਹਾ ਆ। ਦੇਖਦੇ ਹਾਂ ਕਿ ਕਿਸਾਨਾਂ ਦਾ ਇਸ ਰੈਲੀ ਨੂੰ ਕਿਹੋ ਜਿਹਾ ਰਿਸਪਾਂਸ ਰਹਿੰਦਾ ਹੈ।